ਇੱਕ ਪਿੰਡ 'ਚ ਗੁਰਮੀਤ ਸਿੰਘ ਤੇ ਉਸ ਦੀ ਪਤਨੀ ਪਰਮਜੀਤ ਰਹਿੰਦੇ ਸਨ। ਉਹਨਾਂ ਦੇ ਇੱਕ ਹੀ ਪੁੱਤ ਸੀ, ਮਨਿੰਦਰ। ਮਨਿੰਦਰ ਨੇ ਪੜ੍ਹਾਈ ਮੁਕੰਮਲ ਕਰਕੇ ਇੱਕ ਛੋਟੀ ਜਿਹੀ ਨੌਕਰੀ ਲਈ ਸੀ, ਪਰ ਪਰਿਵਾਰ ਦੀਆਂ ਉਮੀਦਾਂ ਵਧੀਆਂ ਹੋਈਆਂ ਸਨ। ਉਹ ਚਾਹੁੰਦੇ ਸਨ ਕਿ ਉਹ ਵਧੀਆ ਨੌਕਰੀ ਕਰੇ ਅਤੇ ਵਿਆਹ ਕਰਕੇ ਘਰ ਸੰਭਾਲੇ। ਇੱਕ ਦਿਨ ਰਿਸ਼ਤਾ ਆਇਆ ਮਨਪ੍ਰੀਤ ਨਾਂ ਦੀ ਕੁੜੀ ਦਾ। ਮਨਪ੍ਰੀਤ ਨੇ ਬੀ ਐਡ ਕਰੀ ਹੋਈ ਸੀ ਅਤੇ ਸਰਕਾਰੀ ਸਕੂਲ ਵਿੱਚ ਅਧਿਆਪਕਾ ਸੀ। ਘਰ ਵਾਲਿਆਂ ਨੂੰ ਲੱਗਾ ਕਿ ਨੌਕਰੀ ਵਾਲੀ ਕੁੜੀ ਘਰ ਦੀ ਲੱਖ ਦੀ ਨੂੰਹ ਹੋਵੇਗੀ। ਵਿਆਹ ਹੋ ਗਿਆ। ਸ਼ੁਰੂ ਵਿੱਚ ਸਭ ਕੁਝ ਠੀਕ ਚੱਲਦਾ ਰਿਹਾ, ਪਰ ਕੁਝ ਸਮੇਂ ਬਾਅਦ ਗੁਰਮੀਤ ਸਿੰਘ ਨੇ ਮਹਿਸੂਸ ਕੀਤਾ ਕਿ ਨਵੀਂ ਨੂੰਹ ਘਰ ਦੇ ਕੰਮਾਂ ਵਿੱਚ ਘੱਟ ਦਿਲਚਸਪੀ ਦਿੰਦੀ ਸੀ। ਉਹ ਸਵੇਰੇ ਸਕੂਲ ਜਾਂਦੀ, ਸ਼ਾਮ ਨੂੰ ਥੱਕ ਕੇ ਆਉਂਦੀ। ਘਰ ਦੇ ਕੰਮ ਜਿਵੇਂ ਰੋਟੀ ਪਕਾਉਣੀ, ਸਫਾਈ ਕਰਨੀ, ਉਹ ਜ਼ਿਆਦਾਤਰ ਸੱਸ ਹੀ ਕਰਦੀ। ਇੱਕ ਦਿਨ ਗੁਰਮੀਤ ਸਿੰਘ ਨੇ ਕਹਿ ਦਿੱਤਾ, "ਨੂੰਹ ਨੇ ਤਾਂ ਘਰ ਦੀ ਰੀਤ ਹੀ ਬਦਲ ਦਿੱਤੀ, ਸਾਰਾ ਕੰਮ ਤਾਂ ਪਰਮਜੀਤ ਕਰਦੀ ਏ।" ਪਰ ਪਰਮਜੀਤ ਨੇ ਸ਼ਾਂਤੀ ਨਾਲ ਕਿਹਾ, "ਉਹ ਬੱਚਿਆਂ ਨੂੰ ਤਿਆਰ ਕਰਦੀ, ਉਹਨਾਂ ਨੂੰ ਪੜ੍ਹਾਉਂਦੀ ਤੇ ਕਦੇ-ਕਦੇ ਆਪਣੀ ਤਨਖਾਹ ਵੀ ਘਰ ਦੇ ਲਗਾਉਂਦੀ। ਇਹ ਵੀ ਘਰ ਦਾ ਕੰਮ ਹੀ ਹੈ।" ਇੱਕ ਦਿਨ ਪਿੰਡ ਦੇ ਸਕੂਲ ਵਿੱਚ ਇੱਕ ਸਮਾਰੋਹ ਸੀ, ਜਿੱਥੇ ਮਨਪ੍ਰੀਤ ਨੂੰ ਸਾਲ ਦੀ ਸ੍ਰੇਸ਼ਟ ਅਧਿਆਪਕਾ ਦਾ ਇਨਾਮ ਮਿਲਿਆ। ਪਿੰਡ ਵਾਲਿਆਂ ਨੇ ਉਸ ਦੀ ਵਡਿਆਈ ਕੀਤੀ। ਉਹ ਦਿਨ ਗੁਰਮੀਤ ਸਿੰਘ ਦੀ ਸੋਚ ਬਦਲ ਗਈ। ਉਸਨੇ ਸਭ ਦੇ ਸਾਹਮਣੇ ਕਿਹਾ, "ਮੈਨੂੰ ਮੰਨਣਾ ਪਏਗਾ ਕਿ ਸਾਡੀ ਨੂੰਹ ਸਿਰਫ ਨੌਕਰੀ ਵਾਲੀ ਨਹੀਂ, ਪਰ ਘਰ ਦੀ ਵੀ ਲਾਜ ਰੱਖਣ ਵਾਲੀ ਏ। ਅਸਲ ਨੂੰਹ ਉਹੀ ਹੁੰਦੀ ਜੋ ਘਰ ਅਤੇ ਜ਼ਿੰਮੇਵਾਰੀਆਂ ਦੋਵਾਂ ਨੂੰ ਨਿਭਾਉਂਦੀ ਹੈ।" ਕਹਾਣੀ ਦਾ ਸੰਦਰਭ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਨੌਕਰੀ ਵਾਲੀ ਨੂੰਹ ਘਰ ਲਈ ਬੋਝ ਨਹੀਂ, ਬਲਕਿ ਸਹਾਰਾ ਹੁੰਦੀ ਹੈ। ਉਸ ਦੀ ਸੇਵਾ ਤੇ ਮਿਹਨਤ ਦੋਵਾਂ ਹੀ ਘਰ ਨੂੰ ਚਮਕਾਉਂਦੀਆਂ ਹਨ। ਸਮਾਜ ਨੂੰ ਇਹ ਸੋਚ ਬਦਲਣੀ ਪਵੇਗੀ ਕਿ ਨੌਕਰੀ ਕਰਨ ਵਾਲੀ ਔਰਤ ਘਰ ਨਹੀਂ ਸੰਭਾਲ ਸਕਦੀ।